ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸਿੱਧੂ ਮੂਸੇਵਾਲੇ ਦਾ ਜਿਗਰੀ ਯਾਰ ਗੁਲਾਬ ਸਿੱਧੂ, ਜਿਹੜਾ ਕਿ ਪਹਿਲੇ ਸਿੱਧੂ ਮੂਸੇਵਾਲੇ ਦੀ ਜ਼ਿੰਦਗੀ ਦੇ ਵਿੱਚ ਵੀ ਉਹਦੇ ਨਾਲ ਹਰ ਥਾਂ ਤੇ ਖੜਾ ਹੁੰਦਾ ਸੀਗਾ ਤੇ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਵੀ ਉਹਨੇ ਉਹਦੇ ਪਰਿਵਾਰ ਨੂੰ ਇਕੱਲਾ ਨਹੀਂ ਛੱਡਿਆ। ਉਹ ਜਦੋਂ ਹਵੇਲੀ ਗਿਆ, ਛੋਟੇ ਸ਼ੁਭਦੀਪ ਨੂੰ ਮਿਲਿਆ, ਉਹਦੇ ਕੀ ਅਹਿਸਾਸਾਤ ਸੀ, ਕੀ ਉਹਦੇ ਖਿਆਲਾਤ ਸੀਗੇ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ। ਉਮੀਦ ਕਰਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ। ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਦੇ, ਫਿਰ ਕਰਨੇ ਉਸ ਤੇ ਵਿਚਾਰ। ਗੋ। ਗੁਲਾਬ ਸਿੱਧੂ ਸਿੱਧੂ ਮੂਸੇਵਾਲੇ ਦਾ ਬਹੁਤ ਹੀ ਵਧੀਆ ਤੇ ਜਿਗਰੀ ਯਾਰ ਸੀਗਾ, ਜਿਹੜਾ ਕਿ ਜਦੋਂ ਸਿੱਧੂ ਮੂਸੇਵਾਲਾ ਜ਼ਿੰਦਾ ਸੀ ਉਦੋਂ ਵੀ ਉਹਦੇ ਨਾਲ ਬਹੁਤ ਪਿਆਰ ਮੁਹੱਬਤ ਕਰਦਾ ਸੀਗਾ ਤੇ ਸਿੱਧੂ ਮੂਸੇਵਾਲੇ ਦੇ ਜਾਣ ਤੇ ਬਾਅਦ ਵੀ ਉਹਨੇ ਉਸ ਪਰਿਵਾਰ ਨੂੰ ਇਕੱਲਿਆਂ ਨਹੀਂ ਛੱਡਿਆ।
ਬਾਈ ਗੁਲਾਬ ਸਿੱਧੂ ਸਿੱਧੂ ਮੂਸੇਵਾਲੇ ਦੇ ਉਹਨਾਂ ਯਾਰਾਂ ਵਿੱਚੋਂ ਹੈ ਜੋ ਬਾਈ ਸਿੱਧੂ ਦੇ ਜਿਉਂਦੇ ਜੀ ਵੀ ਉਸ ਨਾਲ ਖੜਿਆ ਅਤੇ ਉਸ ਦੇ ਜਾਣ ਤੋਂ ਬਾਅਦ ਵੀ ਉਸ ਦੇ ਪਰਿਵਾਰ ਨਾਲ ਮੋਢਾ ਜੋੜ ਕੇ ਖੜਿਆ। ਇਹ ਹਮੇਸ਼ਾ ਆਪਣੀ ਪੋਸਟ ਜਾਂ ਸਟੋਰੀ ਥੱਲੇ ਜਸਟਿਸ ਫॉर Sidhu moose wala hashtag ਜ਼ਰੂਰ ਲਾਉਂਦੇ ਹਨ। ਖੈਰ, ਬੀਤੇ ਹੀ ਕੁਝ ਕੁ ਦਿਨ ਪਹਿਲਾਂ ਬਾਈ ਗੁਲਾਬ ਸਿੱਧੂ ਹਵੇਲੀ ਵਿੱਚ ਪਹੁੰਚਿਆ ਅਤੇ ਸਿੱਧੂ ਦੇ ਮਾਤਾ ਪਿਤਾ ਨੂੰ ਮਿਲਦਾ ਹੈ ਅਤੇ ਨਾਲ ਹੀ ਛੋਟੇ ਸ਼ੁੱਭ ਨੂੰ ਵੀ ਮਿਲਦਾ ਹੈ, ਜੋ ਤਸਵੀਰ ਤੁਸੀਂ ਸਕਰੀਨ ਉੱਪਰ ਵੀ ਦੇਖ ਰਹੇ ਹੋਵੋਗੇ। ਇਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਛੋਟਾ ਸ਼ੁਭ ਬਾਈ ਗੁਲਾਬ ਸਿੱਧੂ ਦੇ ਹੱਥਾਂ ਵਿੱਚ ਆ ਕੇ ਬਹੁਤ ਖੁਸ਼ ਨਜ਼ਰ ਆ ਰਿਹਾ ਹੈ। ਇਹ ਫੋਟੋ ਰੂਹ ਨੂੰ ਬਹੁਤ ਸਕੂਨ ਵੀ ਦਿੰਦੀ ਹੈ। ਕਾਫੀ ਸਮੇਂ ਤੱਕ ਬਾਈ ਗੁਲਾਬ ਸਿੱਧੂ ਹਵੇਲੀ ਵਿੱਚ ਰੁਕੇ ਸਨ। ਵੈਸੇ ਇਹ ਫੋਟੋ ਉਹਨਾਂ ਨੇ ਅਫੀਸ਼ੀਅਲ ਤੌਰ ਉੱਤੇ ਆਪਣੇ ਇੰਸਟਾ ਜਾਂ ਆਪਣੇ ਫੇਸਬੁੱਕ ਅਕਾਊਂਟ ਤੇ ਅਪਲੋਡ ਨਹੀਂ ਕੀਤੀ, ਇਹ ਕਿਸੇ ਮੀਡੀਆ ਨਿਊਜ਼ ਚੈਨਲ ਵੱਲੋਂ ਲੈਤੀ ਗਈ ਹੈ। ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਗੁਲਾਬ ਸਿੱਧੂ ਪਹਿਲੀ ਵਾਰ ਹਵੇਲੀ ਵਿੱਚ ਨਹੀਂ ਆਇਆ। ਸਿੱਧੂ ਦੇ ਜਾਣ ਤੋਂ ਬਾਅਦ ਉਹ ਅਕਸਰ ਥੋੜੇ ਦਿਨ ਬਾਅਦ ਹੀ ਹਵੇਲੀ ਵਿੱਚ ਗੇੜਾ ਜ਼ਰੂਰ ਮਾਰ ਕੇ ਜਾਂਦਾ ਰਹਿੰਦਾ ਹੈ। ਉਸਨੇ ਅੱਜ ਤੱਕ ਸਿੱਧੂ ਦੇ ਮਾਤਾ-ਪਿਤਾ ਨੂੰ ਮਿਲਦੇ ਹੋਏ ਸਟੋਰੀ ਜਾਂ ਪੋਸਟ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਸ਼ੇਅਰ ਨਹੀਂ ਕੀਤੀ। ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦਈਏ ਕਿ ਬਾਈ ਗੁਲਾਬ ਸਿੱਧੂ ਨੇ ਆਪਣੀ ਇੱਕ ਇੰਟਰਵਿਊ ਵਿੱਚ ਵੀ ਇਸੇ ਗੱਲ ਦਾ ਜ਼ਿਕਰ ਕੀਤਾ ਸੀ ਕਿ ਮੈਂ ਛੋਟੇ ਸ਼ੁਭ ਨੂੰ ਵੀ ਮਿਲਦਾ ਰਹਿਣਾ ਹਾਂ ਤੇ ਸਿੱਧੂ ਪਰਿਵਾਰ ਨੂੰ ਵੀ, ਪਰ ਮੈਂ ਉਹਨਾਂ ਦਾ ਦਿਲੋਂ ਪਿਆਰ ਤੇ ਸਤਿਕਾਰ ਕਰਦਾ ਹਾਂ, ਇਸ ਲਈ ਮੀਡੀਆ ਤੋਂ ਚੋਰੀ ਛੁਪੇ ਉੱਥੇ ਜਾਂਦਾ ਹਾਂ। ਗੱਲ ਵੀ ਦੋਸਤੋ ਬਿਲਕੁਲ ਠੀਕ ਕਹੀ ਬਾਈ ਗੁਲਾਬ ਸਿੱਧੂ ਨੇ। ਜੇਕਰ ਕੋਈ ਹੋਰ ਸਿੰਗਰ ਹੁੰਦਾ ਜਾਂ ਕੋਈ ਮਸ਼ਹੂਰ ਹਸਤੀ ਹੁੰਦੀ ਤਾਂ ਮੂਸੇ ਪਿੰਡ ਵਿੱਚ ਬਾਅਦ ਵਿੱਚ ਆਉਂਦੇ, ਪਹਿਲਾਂ ਸਿੱਧੂ ਦੇ ਮਾਤਾ-ਪਿਤਾ ਨਾਲ ਉਹਨਾਂ ਦੀ ਫੋਟੋ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਆ ਜਾਂਦੀ। ਹੁਣ ਬਾਈ ਗੁਲਾਬ ਸਿੱਧੂ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।
ਉਹ ਹਵੇਲੀ ਵਿੱਚ ਚੱਕਰ ਲਾਉਂਦਾ ਰਹਿੰਦਾ ਸੀਗਾ ਤੇ ਹਰ ਥਾਂ ਤੇ ਉਹਨੇ ਆਪਣੀ ਪੋਸਟ ਦੇ ਥੱਲੇ ਸਿੱਧੂ ਫੋਰ ਜਸਟਿਸ ਵੀ ਲਿਖਿਆ। ਇਸ ਚੀਜ਼ ਪੋਸਟ ਨੂੰ ਵੀ ਉਹਨੇ ਸ਼ੇਅਰ ਕੀਤਾ। ਉਹ ਸਿੱਧੂ ਪਰਿਵਾਰ ਦੇ ਨਾਲ ਜਿਸ ਤਰ੍ਹਾਂ ਪਹਿਲੇ ਜੁੜਿਆ ਹੋਇਆ ਸੀ, ਸਿੱਧੂ ਦੇ ਜਾਣ ਤੋਂ ਬਾਅਦ ਵੀ ਉਹਨੇ ਉਸ ਪਿਆਰ ਨੂੰ ਵਧਾਇਆ, ਉਸ ਪਿਆਰ ਦੇ ਵਿੱਚ ਕਮੀ ਨਹੀਂ ਆਈ। ਹੁਣ ਕੁਛ ਦਿਨੋਂ ਪਹਿਲੇ ਇੱਕ ਪੋਸਟ ਜਿਹੜੀ ਸੀਗੀ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਡਈ ਸੀ, ਜਿਹਦੇ ਵਿੱਚ ਗੁਲਾਬ ਸਿੱਧੂ ਨੇ ਛੋਟੇ ਸ਼ੁਭਦੀਪ ਨੂੰ ਚੁੱਕਿਆ ਹੋਇਆ ਸੀ ਤੇ ਛੋਟਾ ਸ਼ੁਭਦੀਪ ਵੀ ਬਹੁਤ ਖੁਸ਼ ਦਿਖਾਈ ਦੇਣ ਡਿਆ ਸੀਗਾ। ਇਹ ਪੋਸਟ ਜਿਹੜੀ ਹੈ ਗੁਲਾਬ ਸਿੱਧੂ ਵੱਲੋਂ ਸ਼ੇਅਰ ਨਹੀਂ ਸੀ ਕੀਤੀ ਗਈ, ਬਲਕਿ ਕਿਸੇ ਮੀਡੀਆ ਚੈਨਲ ਨੇ ਉਹ ਪੋਸਟ ਜਿਹੜੀ ਹੈ ਉਹ ਪਾਈ ਸੀਗੀ ਤੇ ਉੱਧਰੋਂ ਉਹ ਸ਼ੇਅਰ ਕੀਤੀ ਗਈ ਸੀਗੀ। ਇੱਕ ਇੰਟਰਵਿਊ ਦੇ ਵਿੱਚ ਮੈਂ ਸੁਣਿਆ ਸੀਗਾ, ਗੁਲਾਬ ਸਿੱਧੂ ਨੇ ਕਿਹਾ ਸੀ ਕਿ ਮੈਂ ਜਦੋਂ ਹਵੇਲੀ ਜਾਣਾ ਹੈ, ਮੈਂ ਚੋਰੀ ਛੁਪੇ ਜਾਣਾ। ਉਹਦੀ ਵਜ੍ਹਾ ਇਹ ਹੈ ਕਿ ਮੈਂ ਨਹੀਂ ਹਰ ਚੀਜ਼ ਨੂੰ ਹਾਈਲਾਈਟ ਕਰਨਾ ਚਾਹੁੰਦਾ, ਨਾ ਖਬਰਾਂ 'ਚ ਲਿਆਉਣਾ ਚਾਹੁੰਦਾ ਹੈਗਾ। ਮੈਂ ਉਸ ਪਰਿਵਾਰ ਨਾਲ ਮੁਹੱਬਤ ਕਰਨਾ ਵੈਂ ਔਰ ਇਸ ਚੀਜ਼ ਨੂੰ ਮੈਂ ਦਿਖਾਵੇ ਦੇ ਤੌਰ ਤੇ ਨਹੀਂ ਲਿਆਉਂਦਾ। ਨਾ ਮੈਨੂੰ ਇਸ ਚੀਜ਼ ਦਾ ਹੈ ਕਿ ਮੈਂ ਜਦੋਂ ਜਾਵਾਂ ਮੈਂ ਉਹਦੀ ਪੋਸਟ ਵੀ ਪਾਵਾਂ ਜਾਂ ਉਸ ਚੀਜ਼ ਨੂੰ ਸ਼ੇਅਰ ਵੀ ਕਰਾਂ। ਮੈਨੂੰ ਉਸ ਪਰਿਵਾਰ ਨਾਲ ਦਿਲੀ ਮੁਹੱਬਤ ਹੈ, ਇਸ ਵਾਸਤੇ ਮੈਂ ਉੱਥੇ ਜਾਣਾ ਹੈਗਾ ਮੈਂ ਔਰ ਮੈਂ ਇਹਨੂੰ ਸ਼ੇਅਰ ਕਰਨਾ ਜਾਂ ਹਰ ਦਫਾ ਇਹਨੂੰ ਮੀਡੀਆ ਤੇ ਲਿਆਉਣਾ ਲਾਜ਼ਮੀ ਨਹੀਂ ਸਮਝਦਾ ਹੈਗਾ। ਔਰ ਗੁਲਾਬ ਸਿੱਧੂ ਦਾ ਸਿੱਧੂ ਪਰਿਵਾਰ ਲਈ ਜਿਹੜੀ ਮੁਹੱਬਤ ਰੱਖਦੇ ਆ, ਜਿਹੜੇ ਖਿਆਲਾਤ ਰੱਖਦੇ ਆ, ਤੁਹਾਡਾ ਉਸ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।